ਹੁਣ ਲੋਕ ਇਹਨਾਂ ਨੂੰ ਐਂ ਪਿੱਛਾ ਕਰੀ ਜਾਂਦੇ ਨੇ ਵੀ ਇਹਨਾਂ ਦੇ ਕੋਲ ਕਿੰਨੀ ਐਂਟਰੀ ਆ ਗਈ, ਕਿੰਨੇ ਰੁਪਏ ਆ ਗਏ, ਕਿੰਨੇ ਕੁ ਰੁਪਏ ਬਣੀ ਜਾਂਦੇ ਨੇ। ਕਿ ਭਾਈ ਜੇ ਤੁਹਾਨੂੰ ਐਂ ਲੱਗਦਾ ਵੀ ਇਹ ਕਰੋੜਪਤੀ ਬਣ ਗਏ ਤਾਂ ਠੀਕ ਹੈ, ਫਿਰ ਤੁਸੀਂ ਐਂ ਕਰੋ ਆਪਦੇ ਘਰ ਨੂੰ ਅੱਗ ਲਾ ਲਓ, ਵੀਡੀਓ ਤੁਹਾਡੀ ਵੀ ਬਣਾ ਲੈਣਗੇ ਲੋਕ ਤੇ ਫਿਰ ਤੁਹਾਨੂੰ ਵੀ ਮੱਤ ਹੋ ਜੂ ਕਿ ਨਹੀਂ ਬਈ? ਇਹ ਵੀ ਹੋ ਰਿਹਾ ਤੁਹਾਡੇ ਨਾਲ, ਸਵਾਲ ਜਵਾਬ ਵੀ ਕਰ ਰਹੇ ਨੇ।
ਹਾਂਜੀ, ਇਹ ਵੀ ਬਾਰ-ਬਾਰ ਕਰੀ ਜਾਂਦੇ ਸਾਨੂੰ।
ਬਹੁਤ ਸਾਰੇ ਲੋਕ ਨਾ ਸਾਡੇ ਇੱਕ ਇਹੋ ਜਿਹੇ ਨੇ ਕਿ ਜੇ ਤਾਂ ਕੋਈ ਮਦਦ ਨਹੀਂ ਕਰਦਾ ਤਾਂ ਵੀ ਬੋਲਦੇ ਨੇ, ਤਾਂ ਵੀ ਗਾਲਾਂ ਦਿੰਦੇ ਨੇ ਕਿ ਮਦਦ ਨਹੀਂ ਕਰਦੇ, ਕੋਈ ਨਾਲ ਨਹੀਂ ਖੜਦਾ। ਜੇ ਕੋਈ ਮਦਦ ਕਰਦਾ ਤੇ ਉਹਦੇ ਪਿੱਛੇ ਵੀ ਪੈ ਜਾਂਦੇ ਨੇ ਹੱਥ ਧੋ ਕੇ। ਵੀ ਜੇ ਕੋਈ ਮਦਦ ਕਰਦਾ ਤਾਂ ਉਹਨੂੰ ਕਰ ਲੈਣ ਦਿਓ, ਇੰਨੀ ਕਿੰਨੀ ਕੁ ਮਦਦ ਹੋ ਜੂਗੀ ਕਿ ਕਰੋੜਪਤੀ ਬਣ ਜਾਣਗੇ ਬਾਈ।
ਸਾਨੂੰ ਮਦਦ ਸਾਡੀ ਜਿੰਨੀ ਫਸਲ ਸੜੀ ਸੀ ਉਦੋਂ ਭੋਰਾ ਵੱਧ ਹੀ ਹੋਈ ਹੈ ਜੀ। ਤੇ ਪਰ ਅਸੀਂ ਸਾਰੇ ਬਾਈਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਈ ਹੁਣ ਸਾਡੇ ਕੋਈ ਵੀ ਸਾਡੇ ਖਾਤੇ 'ਚ ਪੈਸਾ ਨਾ ਪਾਇਓ ਜੀ ਵੀਰੇ, ਕਿਉਂਕਿ ਸਾਡੀ ਜਿੰਨੀ ਲੋੜ ਸੀ ਸਾਡੇ ਪੂਰੇ ਹੋ ਗਏ ਜੀ। ਇਸ ਬਾਈ ਨੇ ਮੇਰੇ ਤੇ ਵੀਡੀਓ ਤੇ ਆਪਦੇ ਅਕਾਊਂਟ ਨੰਬਰ ਫੇਕ ਚਲਾ ਕੇ ਤੇ ਪੈਸੇ ਪਵਾਈ ਜਾਂਦੇ ਆਪਦੇ ਖਾਤੇ 'ਚ। ਬਾਈ ਉਹਦਾ ਮਾੜਾ ਜਿਹਾ ਆਪਦਾ ਖਿਆਲ ਰੱਖੋ ਵੀਰੇ, ਅਸੀਂ ਇਹੀ ਕਹਿੰਦੇ ਹਾਂ।
ਬਹੁਤ ਔਖਾ ਹੁੰਦਾ ਇਹ ਜਿਹਾ ਮਤਲਬ ਦ੍ਰਿਸ਼ ਦੇਖਣਾ ਨਾ, ਜਿਹਨੂੰ ਤੁਸੀਂ ਉਹੀ ਗੱਲ ਘਰੇ ਤੁਸੀਂ ਤਾਂ ਆਰਾਮ ਨਾਲ ਬੈਠੇ ਸੀ ਇੱਕ ਪਾਸੇ।
ਤੇਰਾਂ ਪਿੰਡੇ ਦੇ ਵਿੱਚ ਦੀ ਝਰਾਟ ਫਿਰ ਗਿਆ ਐ, ਪੂਰਾ ਝਰਾਟ ਫਿਰ ਗਿਆ ਜੀ। ਚੰਗੇ ਭਲਿਆਂ ਨੂੰ ਆਪਦੇ ਦਿਲੋਂ ਕੁਛ ਕਹਿ ਨਹੀਂ ਸਕਦੇ ਸੀ ਉਦੋਂ ਵੀ ਇਹ ਕੀ ਹੋ ਘਰੇ ਜੀ। ਜਦੋਂ ਅੱਗ ਉੱਗ ਤੋਂ ਬਾਅਦ ਫੋਨ ਕੀਤਾ ਉਹਨਾਂ ਨੇ, ਅਸੀਂ ਕਿਹਾ ਵੀ ਆਪਣਾ ਵੀ ਐਮਾਨ ਮੱਚ ਗਿਆ। ਉਹ ਕਹਿੰਦੇ ਚੱਲ ਕੋੜੀ ਜਿਹੜਾ ਮਹਾਰਾਜ ਦੇ ਰੰਗ।
ਪਿਛਲੇ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਜਿੱਥੇ ਕਿਸਾਨਾਂ ਦੀਆਂ ਪੱਕੀਆਂ ਪਕਾਈਆਂ ਫਸਲਾਂ ਜਿਹੜੀਆਂ ਅੱਗ ਦੇ ਵਿੱਚ ਸੜ ਰਹੀਆਂ ਨੇ। ਖਾਸ ਤੌਰ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੋਇਆ ਤੇ ਦੂਜੇ ਪਾਸੇ ਮੋਗੇ ਦਾ ਕੁਛ ਏਰੀਆ ਹੋਇਆ, ਬਠਿੰਡੇ ਦਾ ਤੇ ਮਾਨਸਾ ਦਾ ਏਰੀਆ। ਇਹਨਾਂ ਏਰੀਏ ਦੇ ਵਿੱਚ ਅੱਗ ਨੇ ਇਹੋ ਜਿਹਾ ਭਾਂਬੜ ਮਚਾਇਆ ਕਿ ਕਿਸਾਨਾਂ ਦੀਆਂ ਫਸਲਾਂ ਤਬਾਹ ਕਰਕੇ ਰੱਖਤੀਆਂ। ਕਿਸਾਨ ਜਦੋਂ ਫਸਲ ਪੱਕਦੀ ਹੈ, ਜਿਹੜਾ ਅਪ੍ਰੈਲ ਦਾ ਮਹੀਨਾ ਹੁੰਦਾ ਹੈ, ਖਾਸ ਤੌਰ ਤੇ ਕਿਸਾਨਾਂ ਦੇ ਲਈ ਇਹ ਬਹੁਤ ਜ਼ਿਆਦਾ ਮੇਨ ਹੁੰਦਾ। ਕਿਉਂ? ਕਿਉਂਕਿ ਇੱਥੇ ਫਸਲ ਜਦੋਂ ਪੱਕਦੀ ਹੈ ਮਹੀਨੇ ਦੇ ਵਿੱਚ ਤਾਂ ਹਰੇਕ ਨੇ ਆਪਣੇ ਚਾਅ ਸੋਚੇ ਹੁੰਦੇ ਨੇ, ਕੋਈ ਕੰਮ ਧੰਦੇ 'ਤੇ ਰੁਪਏ ਲਾਉਣੇ ਹੁੰਦੇ ਆ, ਕੋਈ ਦਵਾਈ ਬੂਟੀ ਲੈਣੀ ਹੁੰਦੀ ਹੈ, ਜਾਂ ਕੋਈ ਆਪਦਾ ਘਰ ਦਾ ਕੁਝ ਦੇਖਣਾ ਹੁੰਦਾ, ਜਾਂ ਕਿਸੇ ਦਾ ਵਿਆਹ ਸ਼ਾਦੀ ਜਿਹੜੀ ਆ ਉਹ ਕਰਨੀ ਹੁੰਦੀ ਹੈ। ਤਾਂ ਜਦੋਂ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਫਸਲ ਪੱਕੀ ਪਕਾਈ ਆਪਦੀਆਂ ਅੱਖਾਂ ਦੇ ਮੂਹਰੇ ਸੜ ਜੇ ਤਾਂ ਫਿਰ ਉਹ ਸੀਨ ਦੇਖਿਆ ਨਹੀਂ ਜਾਂਦਾ। ਕੱਲ੍ਹ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ, ਇਹ ਦੋ ਭਰਾ ਨੇ ਪਿੰਡ ਸੋਥਾ ਅਸੀਂ ਜਿੱਥੇ ਖੜ੍ਹੇ ਹਾਂ, ਤੁਸੀਂ ਵੀਡੀਓ ਦੇਖੀ ਹੋਊ ਸਾਰਿਆਂ ਨੇ, ਜਦੋਂ ਇਹ ਇਮੋਸ਼ਨ ਹੋਏ ਹੋਏ ਨੇ, ਰੋ ਰਹੇ ਨੇ, ਕਿਉਂਕਿ ਇਹਨਾਂ ਦੇ ਜਿਹੜੇ ਦੋ ਢਾਈ ਕਿੱਲੇ ਸੀ ਉਹ ਸਾਰੇ ਇਹਨਾਂ ਦੀਆਂ ਅੱਖਾਂ ਮੂਹਰੇ ਮੱਚ ਗਏ ਤੇ ਉਸ ਤੋਂ ਬਾਅਦ ਬੰਦਾ ਬੇਵੱਸ ਹੋ ਜਾਂਦਾ ਇਹੋ ਜਿਹੀ ਜਦੋਂ ਸਿਚੁਏਸ਼ਨ ਬਣ ਜਾਂਦੀ ਹੈ। ਤੁਹਾਡੇ ਨਾਲ ਨੇ ਬਾਈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਬਲਕਰਨ ਸਿੰਘ ਜੀ।
ਬਾਈ ਜਦੋਂ ਕੱਲ ਅੱਗ ਲੱਗ ਰਹੀ ਸੀ, ਤੁਸੀਂ ਕਿ ਇੱਥੇ ਖੇਤ ਹੀ ਸੀ ਜਾਂ ਤੁਸੀਂ ਆਪਦਾ ਕਿਤੇ ਹੋਰ ਗਏ ਹੋਏ ਸੀ?
ਨਹੀਂ ਜੀ, ਮੈਂ ਘਰੇ ਹੀ ਸੀ ਜੀ ਆਪਣੇ, ਅਤੇ ਇਹ ਬਾਈ ਜੀ ਵੀ ਪਿੰਡ ਹੀ ਸੀ ਉੱਥੇ, ਅਤੇ ਜਦੋਂ ਇਹ ਅੱਗ ਲੱਗੀ ਅਤੇ ਪਤਾ ਲੱਗਾ ਹੋਕਾ ਆਇਆ, ਅਤੇ ਉਦੋਂ ਅਸੀਂ ਇੱਧਰ ਨੂੰ ਆਏ ਭੱਜੇ ਜੀ।
ਹੂੰ ਹੂੰ ਦੱਸਿਆ ਕਿਹਨੇ ਬਾਈ ਉਹਨੂੰ?
ਆਪਣੇ ਗੁਰਦੁਆਰੇ ਹੋਕਾ ਦਿੱਤਾ ਜੀ ਗੁਰੂ, ਹਾਂ, ਅਲੌਸਮੈਂਟਾਂ ਹੋਈਆਂ ਜੀ ਆਪਣੇ, ਅਤੇ ਉਦੋਂ ਆਪਾਂ ਇੱਥੇ ਆਏ।
ਅੱਛਾ, ਅਨਾਉਂਸਮੈਂਟ ਹੋਈ।
ਜਦੋਂ ਗਾਂਹ ਆਏ ਤਾਂ ਵੇਖਿਆ ਵੀ ਇਹ ਤਾਂ ਸਾਡੇ ਵਾਹਣਾਂ ਦੇ ਵਿੱਚ ਹੀ ਅੱਗ ਲੱਗੀ ਪਈ ਆ।
ਅੱਗ ਕਿਵੇਂ ਲੱਗੀ?
ਅੱਗ ਜੀ ਚ ਨਾਲ ਪਿੰਡ ਆ ਚੱਕ ਦੂਏ ਵਾਲਾ ਜੀ, ਇਹ ਚੱਕ ਦੂਏ ਵਾਲਾ ਕਰਕੇ ਜੀ ਇੱਥੋਂ ਆ।
ਹੂੰ
ਕੋਈ ਤਾਂ ਕੁਛ ਕਹਿੰਦਾ ਜੀ, ਕਹਿੰਦਾ ਪਟਾਕਿਆਂ ਤੋਂ, ਕੋਈ ਰੂੜੀ ਤੋਂ, ਕੋਈ ਕਿਵੇਂ ਜੀ, ਸਮਝ ਨਹੀਂ ਆਈ। ਉੱਥੋਂ ਅੱਗ ਚੱਲੀ ਅਤੇ ਹਵਾ ਨਾਲ ਇੱਥੋਂ ਤੱਕ ਆ ਗਈ ਜੀ।
ਪਟਾਕੇ ਪਟਾਕੇ ਕਿਹਨੇ ਸਿੱਟੇ ਉੱਥੇ ਫਿਰ?
ਉਹ ਕੋਈ ਕਹੀ ਜਾਂਦਾ ਜੀ ਵਿਆਹ ਵੂਹ ਸੀ ਜੀ, ਜਾਂ ਕੋਈ ਇਹ ਦੱਸਦੇ ਆ ਜੀ।
ਅੱਛਾ, ਕਿਸੇ ਦਾ ਵਿਆਹ ਸੀ ਕੋਈ, ਮੰਨ ਲਓ ਗੱਲਾਂ ਕੋਈ ਹਜੇ ਕੁਝ ਪਤਾ ਨਹੀਂ ਲੱਗਿਆ।
ਹਾਂ, ਕਿਸੇ ਨਾਲ ਆਪਾਂ ਪਤਾ ਨਹੀਂ ਜੀ ਵੀ ਕੀ ਸੀ ਕੀ ਨਹੀਂ, ਮਹਾਰਾਜ ਨੂੰ ਹੀ ਪਤਾ ਜੀ ਉੱਥੇ ਕੀ ਸੀ।
ਹੂੰ
ਉਹ
ਤੁਸੀਂ ਤਾਂ ਜਦੋਂ ਆ ਕੇ ਦੇਖਿਆ ਫਿਰ ਬਚਿਆ ਸੀ ਮਾੜਾ ਮੋਟਾ ਕਿ ਸਾਰਾ ਹੀ?
ਨਾ ਜੀ, ਸਾਡੇ ਅਸੀਂ ਅਜੇ ਪਿਛਾਂਹ ਹੀ ਸੀ ਅਤੇ ਜਦੋਂ ਇਹ ਆਏ ਤਾਂ ਸਾਡੇ ਵਾਹਣ ਦੇ ਵਿੱਚ ਪੂਰੇ 'ਚ ਅੱਗ ਫਿਰੀ।
ਬਹੁਤ ਔਖਾ ਹੁੰਦਾ ਇਹ ਜਿਹਾ ਮਤਲਬ ਦ੍ਰਿਸ਼ ਦੇਖਣਾ ਨਾ, ਜਿਹਨੂੰ ਤੁਸੀਂ ਉਹੀ ਗੱਲ ਘਰੇ ਤੁਸੀਂ ਤਾਂ ਆਰਾਮ ਨਾਲ ਬੈਠੇ ਸੀ ਇੱਕ ਪਾਸੇ,
ਕੇਰਾਂ ਪਿੰਡੇ ਦੇ ਵਿੱਚ ਦੀ ਝਰਾਟ ਫਿਰ ਗਿਆ ਜੀ, ਐਂ ਪੂਰਾ ਝਰਾਟ ਫਿਰ ਗਿਆ ਜੀ। ਅਤੇ ਬਸ ਉਹ ਗੱਲ ਆਪਾਂ ਆਪਦੇ ਦਿਲੋਂ ਕੁਛ ਕਹਿ ਨਹੀਂ ਸਕਦੇ ਸੀ ਉਦੋਂ ਵੀ ਇਹ ਕੀ ਹੋ ਗਿਆ।
ਕਿਉਂਕਿ ਬਹੁਤ ਬੰਦਾ ਸੋਚਦਾ ਵੀ ਰੁਪਇਆ ਇੱਥੇ ਲਾਉਣਾ, ਇੱਥੇ ਲਾਉਣਾ, ਦੋ ਢਾਈ ਕਿੱਲੇ ਤੁਸੀਂ ਵੀ ਦੇਖੋ ਨਾ, ਛੋਟਾ ਕਿਸਾਨ ਹੁੰਦਾ ਤਾਂ ਜੇ ਉਹੀ ਇੱਕੋ ਸਾਧਨ ਹੁੰਦਾ ਹੈਗਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ, ਉਹ ਇਹ ਤਾਂ ਹੈ, ਆਪਾਂ ਸੋਚਦੇ ਤਾਂ ਬਹੁਤ ਕੁਛ ਆ ਜੀ, ਅਤੇ ਪਰ ਚਲੋ ਜੋ ਮਹਾਰਾਜ ਦਾ ਜੀ, ਮਹਾਰਾਜ ਨੇ ਕੀਤਾ ਜੀ। ਚਲੋ
ਪਰਿਵਾਰ ਦਾ ਕੀ ਫਿਰ ਜਦੋਂ ਪਤਾ ਲੱਗਿਆ ਘਰੇ?
ਘਰੇ ਜੀ ਜਦੋਂ ਅੱਗ ਉੱਗ ਤੋਂ ਬਾਅਦ ਫੋਨ ਕੀਤਾ ਉਹਨਾਂ ਨੇ, ਅਸੀਂ ਆਖਿਆ ਵੀ ਆਪਣਾ ਵੀ ਐਮਾਨ ਮੱਚ ਗਿਆ। ਉਹ ਕਹਿੰਦੇ ਚੱਲ ਘੋੜੀ ਜਿਹੜਾ ਮਹਾਰਾਜ ਦੇ ਰੰਗ।
ਚਲੋ ਤੁਸੀਂ ਬਾਈ ਦੇਖੋ, ਇਹੀ ਸਾਡਾ ਅਸਲ ਦੇ ਵਿੱਚ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਅਸੀਂ ਗੱਲਾਂ ਬਹੁਤ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਬੈਠ ਕੇ। ਸੋਸ਼ਲ ਮੀਡੀਆ 'ਤੇ ਬਹੁਤ ਲੋਕ ਵਿਦਵਾਨ ਬਣਦੇ ਨੇ, ਹੈ ਨਾ, ਬਹੁਤ ਜ਼ਿਆਦਾ ਗਿਆਨ ਦਿੰਦੇ ਨੇ, ਪਰ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ, ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ ਹੈ, ਤਾਂ ਉਦੋਂ ਸਾਨੂੰ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ੍ਹਨਾ ਪੈਂਦਾ। ਤਾਂ ਹੀ ਅਸੀਂ ਸਪੈਸ਼ਲੀ ਇੱਕ ਸੀਰੀਜ਼ ਕੀਤੀ ਹੈਗੀ ਜਿਹਦੇ ਵਿੱਚ ਉਹ ਸਾਰੇ ਕਿਸਾਨਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ। ਬਾਈ ਕਿੰਨੇ ਕਿੱਲੇ ਸੀ ਕੁੱਲ?
ਕੁੱਲ ਢਾਈ ਏਕੜ ਜੀ।
ਤੇ ਢਾਈ ਏਕੜ ਦੀ ਸਾਰੀ
ਇਹ ਹਾਂਜੀ, ਸਾਰੀ ਮੱਚ।
ਜਦੋਂ ਤੁਸੀਂ ਇੱਥੇ ਆਏ ਫਿਰ ਉਸ ਤੋਂ ਬਾਅਦ ਬੁਝਾਉਣ ਲਈ, ਕਿਉਂਕਿ ਅਸੀਂ ਦੇਖਿਆ ਕਿ ਮਤਲਬ ਪ੍ਰਸ਼ਾਸਨ ਨੂੰ ਲੋਕ ਫੋਨ ਕਰੀ ਜਾਂਦੇ ਆ, ਫਾਇਰ ਬ੍ਰਿਗੇਡ ਨਹੀਂ ਆ ਰਹੀ, ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਆ ਜਾਂਦੀਆਂ।
ਜਦੋਂ ਗੁਰੂ ਘਰ ਹੋਕਾ ਦਿੱਤਾ ਗਿਆ, ਮੈਂ ਇਹ ਸਾਡੇ ਇੱਥੇ ਤਿੰਨ ਤਿੰਨ ਪਿੰਡ ਇਕੱਠੇ ਹੋ ਗਏ, ਤਿੰਨ ਪਿੰਡ ਤਿੰਨ ਪਿੰਡ ਟਰੈਕਟਰ ਲੈ ਕੇ ਇਕੱਠੇ ਹੋ ਗਏ ਜੀ।
ਹੂੰ ਨਾਲ ਹੀ ਆ ਜਾਓ ਬਾਈ ਤੁਸੀਂ। ਹੂੰ
ਇੱਥੇ ਚੱਕ ਹੋ ਗਿਆ, ਦੂਏ ਵਾਲੇ ਆ, ਦੂਏ ਵਾਲਾ ਹੋ ਗਿਆ, ਅਰਪਾਣਾ ਹੋ ਗਿਆ, ਅਤੇ ਇੱਧਰੋਂ ਪੂਲੇ ਵਾਲਾ, ਧਗਾਣਾ, ਸਾਰੇ ਇਹ ਸਾਰੇ ਪਿੰਡ ਦੂਜੇ ਤਿੱਕਰ ਦੇ ਇੱਥੇ ਬੰਦੇ ਇਕੱਠੇ ਹੋ ਗਏ ਜੀ।
ਬਾਈ ਤੁਹਾਡੀ ਵੀ ਵੀਡੀਓ ਆਈ ਸੀ, ਤੁਹਾਡੀ ਵੀ ਵੀਡੀਓ ਬਹੁਤ ਵਾਇਰਲ ਹੋਈ ਨਾ।
ਹਾਂਜੀ, ਬਹੁਤ ਧੰਨਵਾਦ ਜੀ। ਇਹਨਾਂ ਉਹ ਗੱਲ ਬਹੁਤ ਮਨ ਆ ਹੋਇਆ ਜੀ, ਬਹੁਤ ਮਨ ਇਹ ਜੀ ਮਾ ਆਏ ਫਤਿਹ। ਹਾਂ।
ਇਹ ਤੁਸੀਂ ਦੇਖਿਆ, ਦੇਖੋ ਬਾਈ ਥੋੜ੍ਹਾ ਜਿਹਾ ਬੋਲਣ ਦੇ ਬਾਈ ਨੂੰ ਦਿੱਕਤ ਆ, ਹਨਾ। ਤੁਸੀਂ ਦੇਖੋ ਕਿ ਇਹ ਹੁੰਦੇ ਨੇ ਰੱਬ ਦੇ ਬੰਦੇ ਜਮਾਂ, ਬੋਲਣ ਦੀ ਵੀ ਦਿੱਕਤ ਹੈ, ਦੋ ਢਾਈ ਕਿੱਲੇ ਖੇਤੀ ਹੈ ਤੇ ਇਹਨਾਂ 'ਤੇ ਇਹੋ ਜਿਹੀ ਕਰੋਪੀ ਆਈ, ਇਹਨਾਂ 'ਤੇ ਇਹੋ ਜਿਹਾ ਜਿਹੜਾ ਕਹਾਂਗੇ ਕਿ ਦੁੱਖਾਂ ਦਾ ਪਹਾੜ ਟੁੱਟਿਆ। ਪਰ ਬਹੁਤ ਸਾਰੇ ਲੋਕ ਨਾ ਸਾਡੇ ਇੱਕ ਇਹੋ ਜਿਹੇ ਨੇ ਕਿ ਜੇ ਤਾਂ ਕੋਈ ਮਦਦ ਨਹੀਂ ਕਰਦਾ ਤਾਂ ਵੀ ਬੋਲਦੇ ਨੇ, ਤਾਂ ਵੀ ਗਾਲਾਂ ਦਿੰਦੇ ਨੇ ਕਿ ਮਦਦ ਨਹੀਂ ਕਰਦੇ, ਕੋਈ ਨਾਲ ਨਹੀਂ ਖੜਦਾ। ਜੇ ਕੋਈ ਮਦਦ ਕਰਦਾ ਤੇ ਉਹਦੇ ਪਿੱਛੇ ਵੀ ਪੈ ਜਾਂਦੇ ਨੇ ਹੱਥ ਧੋ ਕੇ। ਫੇਰ ਕਿੱਥੋਂ ਸ਼ੁਰੂ ਹੋ ਜਾਂਦੀ ਹੈ ਗੱਲ, ਫਿਰ ਜੈਲਸੀ ਆ ਜਾਂਦੀ ਹੈ ਵਿੱਚ। ਹੁਣ ਇਹ ਬਾਈਆਂ ਨਾਲ ਕੀ ਹੋਇਆ, ਵੀਡੀਓ ਵਾਇਰਲ ਹੋਈ, ਵੀਡੀਓ ਚੱਲੀ ਚਾਰ ਪੰਜ ਮਿਲੀਅਨ, ਚਾਲੀ ਪੰਤਾਲੀ ਲੱਖ ਹੋ ਗਏ। ਜੇ ਉਹਨਾਂ ਦੇ ਵਿੱਚੋਂ ਹਜ਼ਾਰ ਬੰਦੇ ਨੇ ਵੀ ਮਦਦ ਕਰਤੀ, ਹਾਲਾਂਕਿ ਮਦਦ ਤਾਂ ਬਹੁਤ ਹੋ ਗਈ ਇਹਨਾਂ ਦੀ। ਤੇ ਹੁਣ ਇਹ ਬਾਈਆਂ ਨੇ ਇੱਕ ਗੱਲ ਇਹ ਵੀ ਕਹੀ ਆ, ਕਹਿੰਦੇ ਕਿ ਸਾਨੂੰ ਮਦਦ ਬਹੁਤ ਹੋ ਗਈ, ਹਨਾ ਬਾਈ?
ਹਾਂਜੀ, ਸਾਨੂੰ ਮਦਦ ਸਾਡੀ ਜਿੰਨੀ ਫਸਲ ਸੜੀ ਸੀ ਉਦੋਂ ਭੋਰਾ ਵੱਧ ਹੀ ਹੋਈ ਹੈ ਜੀ। ਤੇ ਪਰ ਅਸੀਂ ਸਾਰੇ ਬਾਈਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਈ ਹੁਣ ਸਾਡੇ ਕੋਈ ਵੀ ਸਾਡੇ ਖਾਤੇ 'ਚ ਪੈਸਾ ਨਾ ਪਾਇਓ ਜੀ ਵੀਰੇ, ਕਿਉਂਕਿ ਸਾਡੀ ਜਿੰਨੀ ਲੋੜ ਸੀ ਸਾਡੇ ਪੂਰੇ ਹੋ ਗਏ ਜੀ।
ਦੇਖ ਲਓ, ਮੰਨ ਲਓ ਇੱਕ ਦੋ ਦਿਨਾਂ 'ਚ ਹੀ ਹੋ ਗਏ ਹੈ।
ਹਾਂ ਹਾਂਜੀ ਹਾਂਜੀ ਸਾਡੇ ਉਹ ਪੂਰੇ ਹੋ ਗਏ। ਆਪਾਂ ਨਾ ਕਿਸੇ ਦਾ ਹੱਕ ਲੈਣਾ ਜੀ ਤੇ ਨਾ ਆਪਾਂ ਕਰਨਾ ਜੀ। ਸਾਨੂੰ ਸਾਡਾ ਹੱਕ ਮਿਲ ਗਿਆ ਵੀਰੇ। ਸਾਨੂੰ ਬਾਈਆਂ ਨੇ ਸਾਡੇ ਜਿੰਨੀ ਕੁ ਫਸਲ ਸੀ ਉਹਨਾਂ ਕੁ ਸਾਡੇ ਪੂਰੇ ਕਰਤੇ ਜੀ।
ਇਦੂ ਵੱਡਾ ਭਗਤਪੁਣਾ ਕੀ ਹੋਊਗਾ, ਤੁਸੀਂ ਆਪ ਦੇਖੋ। ਜਦੋਂ ਬੰਦਾ ਲਾਲਚ, ਉਹ ਕਹਿੰਦੇ ਕਿ ਲਾਲਚ ਦੀ ਤਾਂ ਕੋਈ ਸੀਮਾ ਹੀ ਨਹੀਂ, ਜਿੰਨਾ ਮਰਜ਼ੀ ਕਰ ਲਓ ਉਨਾ ਹੀ ਘੱਟ ਹੈ। ਇਹ ਚੀਜ਼ਾਂ ਨੇ ਕਦੇ ਮੁੱਕਣਾ ਨਹੀਂ ਹੁੰਦਾ। ਪਰ ਇਹ ਬੰਦਿਆਂ ਨੇ ਦੇਖੋ ਨਾ, ਇਹ ਦੋ ਢਾਈ ਕਿੱਲੇ ਕੀ ਹੁੰਦੇ ਨੇ, ਤੁਸੀਂ ਆਪ ਸਿਆਣੇ ਹੋ ਸਾਰੇ ਜਿਹੜੇ ਦੇਖ ਰਹੇ ਹੋਵੋਗੇ, ਦੋ ਢਾਈ ਕਿੱਲਿਆਂ ਦੇ ਵਿੱਚੋਂ ਕੀ ਬਚਦਾ ਤੇ ਕਿੰਨਾ ਲੱਗਦਾ ਇਹ ਵੀ ਸਭ ਨੂੰ ਪਤਾ। ਪਰ ਹੁਣ ਇਹ ਬਾਈਆਂ ਨਾਲ ਕੀ ਹੋ ਰਿਹਾ, ਇਹ ਬਾਈਆਂ ਤੋਂ ਸਵਾਲ ਜਵਾਬ ਹੋ ਰਹੇ ਨੇ। ਕੋਈ ਨਗਰ, ਕੋਈ ਪਿੰਡ, ਆਸੇ-ਪਾਸੇ ਦੇ ਲੋਕ ਇਕੱਠੇ ਹੋ ਕੇ ਕੋਈ ਘੁਸਰ ਮੁਸਰ ਕਰਦਾ ਵੀ ਫਲਾਨੇ ਦੇ ਘਰੇ ਅੱਗ ਲੱਗੀ ਸੀ ਤੇ ਅੱਜ ਦੇਖੋ ਕਿੰਨੇ ਰੁਪਏ ਬਣ ਗਏ। ਹੁਣ ਲੋਕ ਇਹਨਾਂ ਨੂੰ ਐਂ ਪਿੱਛਾ ਕਰੀ ਜਾਂਦੇ ਨੇ ਵੀ ਇਹਨਾਂ ਦੇ ਕੋਲ ਕਿੰਨੀ ਐਂਟਰੀ ਆ ਗਈ, ਕਿੰਨੇ ਰੁਪਏ ਆ ਗਏ, ਕਿੰਨੇ ਕੁ ਰੁਪਏ ਬਣੀ ਜਾਂਦੇ ਨੇ। ਤਾਂ ਉਹਨਾਂ ਲੋਕਾਂ ਦੇ ਲਈ ਅਸੀਂ ਇੱਕੋ ਗੱਲ ਕਹਾਂਗੇ ਕਿ ਭਾਈ ਜੇ ਤੁਹਾਨੂੰ ਐਂ ਲੱਗਦਾ ਵੀ ਇਹ ਕਰੋੜਪਤੀ ਬਣ ਗਏ ਤਾਂ ਠੀਕ ਹੈ, ਫਿਰ ਤੁਸੀਂ ਐਂ ਕਰੋ, ਆਪਦੇ ਘਰ ਨੂੰ ਅੱਗ ਲਾ ਲਓ, ਵੀਡੀਓ ਤੁਹਾਡੀ ਵੀ ਬਣਾ ਲੈਣਗੇ ਲੋਕ ਤੇ ਫਿਰ ਤੁਹਾਨੂੰ ਵੀ ਮੱਤ ਹੋ ਜੂ। ਇਹੀ ਗੱਲ ਹੋਈ ਆ ਨਾ, ਇਹਨਾਂ ਨੇ ਤਾਂ ਘਰ ਫੂਕ ਕੇ ਤਮਾਸ਼ਾ ਦੇਖਣਾ, ਇਹ ਗੱਲ ਹੁੰਦੀ ਹੈ। ਇਹਨਾਂ ਨੇ ਤਾਂ ਉਹ ਹੰਢਾਇਆ ਪਿੰਡੇ ਤੇ, ਤੇ ਹੁਣ ਇਹਨਾਂ ਨੂੰ ਐਂ ਵੀ ਤੰਗ ਕਰੀ ਜਾਂਦੇ ਆ ਵੀ ਘੁਸਰ ਮੁਸਰ ਚੱਲਦੀ ਆ ਪੂਰੇ ਨਗਰ 'ਚ, ਆਸੇ-ਪਾਸੇ ਏਰੀਏ ਦੇ ਵਿੱਚ ਕਿ ਹਾਂ ਭਾਈ ਦੱਸੋ, ਉਹ ਬੰਦੇ ਕੋਲ ਅੱਜ ਵੀ ਗਏ ਨੇ ਕੋਈ ਦਸ ਹਜ਼ਾਰ ਰੁਪਇਆ ਲੈ ਕੇ, ਅੱਜ ਵੀ ਕੋਈ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਇਆ। ਤਾਂ ਹੁਣ ਤੁਸੀਂ ਆਪ ਸੋਚੋ ਵੀ ਜੇ ਕੋਈ ਮਦਦ ਕਰਦਾ ਤਾਂ ਉਹਨੂੰ ਕਰ ਲੈਣ ਦਿਓ। ਇੰਨੀ ਕਿੰਨੀ ਕੁ ਮਦਦ ਹੋ ਜੂਗੀ ਕਿ ਕਰੋੜਪਤੀ ਬਣ ਜਾਣਗੇ ਬਾਈ, ਕਿ ਨਹੀਂ ਬਾਈ? ਇਹ ਵੀ ਹੋ ਰਿਹਾ ਤੁਹਾਡੇ ਨਾਲ, ਸਵਾਲ ਜਵਾਬ ਵੀ ਕਰ ਰਹੇ ਨੇ।
ਹਾਂਜੀ, ਇਹ ਵੀ ਹੈ। ਬਾਰ-ਬਾਰ ਕਰੀ ਜਾਂਦੇ, ਸਾਡੇ ਮੂੰਹ ਤੇ ਤਾਂ ਨਹੀਂ ਕਹਿੰਦੇ, ਬਾਹਰ ਅਸੀਂ ਗੱਲਾਂ ਗੱਲਾਂ ਸੁਣਦੇ ਹਾਂ ਜੀ ਅਸੀਂ।
ਹੂੰ, ਚਲੋ ਪਿੱਠ ਪਿੱਛੇ ਕਰਦੇ ਹੋਣਗੇ ਉਹੀ।
ਹਾਂਜੀ, ਤੇ ਪਰ ਅਸੀਂ ਕਹਿੰਦੇ ਹਾਂ ਵੀ ਸਾਡੇ ਅ, ਭਾਵੇਂ ਦੀ ਆ- ਆਪਾਂ ਉਹ ਵੀ ਕਹਿਣ ਨੂੰ ਤਿਆਰ ਆ ਵੀ ਵੇ- ਭਾਵੇਂ ਦੀ ਅਕਾਊਂਟ ਵੀ ਵੇਖ ਲੈਣ, ਪਰ ਆਪਣੇ ਕੋਲ ਜਿੰਨੇ ਹੈਗੇ ਆ ਉਹਨੇ।
ਨਹੀਂ, ਅਕਾਊਂਟ ਤੁਸੀਂ ਦਿਖਾਉਣਾ ਵੀ ਕਿਉਂ ਹੈ? ਤੁਸੀਂ ਤੁਸੀਂ ਕਿਹੜਾ ਆਪ ਅੱਗ ਲਾਈ ਸੀ?
ਹਾਂਜੀ।
ਆਪਾਂ ਉਹਨਾਂ ਦੇ ਲਈ ਇੱਕੋ ਗੱਲ ਕਹੀ ਹੈ ਕਿ ਭਾਈ ਠੀਕ ਹੈ, ਜਿਹੜੇ ਤੁਹਾਤੋਂ ਅਕਾਊਂਟ ਦੀਆਂ ਡਿਟੇਲਾਂ ਮੰਗਦੇ ਨੇ ਕਿ ਠੀਕ ਹੈ ਤੁਸੀਂ ਆਪਦੇ ਘਰ ਨੂੰ ਅੱਗ ਲਾਓ, ਇਹਦੂ ਵੀਡੀਓ ਬਣਾ ਲਓ, ਫਿਰ ਤੁਸੀਂ ਬਣ ਜਾਓ ਕਰੋੜਪਤੀ, ਜੇ ਤੁਹਾਨੂੰ ਐਂ ਲੱਗਦਾ ਵੀ ਐਂ ਕਰੋੜਪਤੀ ਬਣਿਆ ਜਾਂਦਾ।
ਹਾਂਜੀ।
ਆਪਾਂ ਤਾਂ ਜੀ ਜਿੰਨੇ ਆਪਣੇ ਪੂਰੇ ਹੋ ਗਏ, ਆਪਾਂ ਉਹਦੇ ਬਾਈ ਜਿਹੜੇ ਨੇ ਆਪਣੀ ਵੀਡੀਓ ਬਣਾਈ ਸੀ, ਅਸੀਂ ਉਹਦੇ ਕੋਲ ਉਹਦੇ ਕੋਲ ਉਦੋਂ ਹੀ ਗਏ।
ਹੂੰ।
ਅਸੀਂ ਕਿਹਾ ਬਾਈ ਜੀ ਸਾਡੇ ਪੂਰੇ ਹੋ ਗਏ ਤੇ ਤੁਸੀਂ ਵੀਡੀਓ ਪਾ ਦਿਓ ਆਪਦੇ ਪੇਜ 'ਤੇ।
ਉਹ ਬਾਈ ਨੂੰ ਵੀ ਸਵਾਲ ਕਰੀ ਜਾਂਦੇ ਨੇ ਲੋਕ ਫੋਨ ਕਰ ਕਰਕੇ।
ਹਾਂ ਬਈ ਤੁਸੀਂ ਆਪਦੇ ਪੇਜ 'ਤੇ ਆ ਵੀਡੀਓ ਪਾ ਦਿਓ ਬਾਈ, ਆ ਸਾਡੇ ਜਿੰਨੇ ਸਾਡੀ ਫਸਲ ਸੀ ਉਨੇ ਸਾਨੂੰ ਪੂਰੇ ਹੋ ਗਏ, ਹੁਣ ਬਾਈ ਸਾਨੂੰ ਕੋਈ ਨਾ ਪਾਇਓ ਤੇ ਨਾ ਬਾਈ ਕਿਸੇ ਨੂੰ ਤੁਸੀਂ ਸਾਡਾ ਨੰਬਰ ਦਿਓ।
ਹੂੰ ਹੂੰ। ਨਹੀਂ, ਹੁਣ ਘਰ ਦੇ ਮਤਲਬ ਠੀਕ ਨੇ? ਕਿਉਂਕਿ ਕ- ਜਦੋਂ ਇਹੋ ਜਿਹੀ ਗੱਲ ਹੁੰਦੀ ਆ ਤਾਂ ਬੰਦਾ ਤਾਂ ਆਪ ਟੁੱਟਦਾ ਹੀ ਟੁੱਟਦਾ, ਪਰ ਪਿੱਛੇ ਉਹਦਾ ਪਰਿਵਾਰ ਹੁੰਦਾ ਪਿੱਛੇ, ਹਨਾ? ਚਲੋ ਘਰੇ ਆਪਣੇ ਉਹੀ ਗੱਲ ਮਾਵਾਂ ਧੀਆਂ ਹੁੰਦੀਆਂ ਨੇ, ਕੋਈ ਬੱਚੇ ਹੁੰਦੇ ਨੇ, ਉਹ ਆਪਦੇ ਜਦੋਂ ਪਿਓ ਨੂੰ ਹੀ ਰੋਂਦਾ ਦੇਖ ਲੈਣ, ਇਸ ਉੱਤੇ ਕੀ ਹੁੰਦਾ?
ਨਹੀਂ, ਹੁਣ ਠੀਕ ਹੈ ਜੀ। ਜੇ ਬੱਚਿਆਂ ਨੂੰ ਸਾਰਿਆਂ ਨੂੰ ਸਮਝਾਤਾ ਵੀ ਆਪਣੀ ਜਿੰਨੀ ਕੁ ਆਪਣੀ ਫਸਲ ਸੀ ਉਨਾ ਕੁ ਆਪਾਂ ਨੂੰ ਪ੍ਰਭਾਵ ਹੋ ਗਿਆ ਤੇ ਬਈ ਆਪਣਾ ਚਲੋ ਆਪਣਾ ਵਧੀਆ ਸਰਕਲ ਅੱਗੇ ਵਾਂਗੂ ਜਿਵੇਂ ਅੱਗੇ ਮਹਾਰਾਜ ਨੇ ਤੋਰਿਆ ਉਵੇਂ ਤੁਰਿਆ ਜਾਊਗਾ।
ਹੂੰ ਹੂੰ
ਆਪਣੇ ਉਹ ਅਸੀਂ ਇਹੀ ਕਹਿੰਦੇ ਹਾਂ ਵੀ ਮਹਾਰਾਜ ਨੇ ਚਲੋ ਜਿਵੇਂ ਕੀਤਾ ਠੀਕ ਹੀ ਹੈ ਜੀ, ਨਾ ਆਪਾਂ ਨੂੰ ਗਾਂਹ ਨੂੰ ਚੰਗਾ ਦੇਊਗਾ।
ਹੂੰ। ਪਰ ਗੱਲ ਇਹ ਵੀ ਹੈ ਕਿ ਪਿੰਡਾਂ ਦੇ ਪਿੰਡ ਵੈਸੇ ਮਦਦ ਵੀ ਬਹੁਤ ਕਰ ਰਹੇ ਨੇ ਲੋਕ। ਅਸੀਂ ਦੇਖਿਆ ਵੀ ਜਦੋਂ ਇਹੋ ਜਿਹਾ ਸੀਨ ਬਣਿਆ, ਜਿੱਥੇ ਜਿੱਥੇ ਅੱਗ ਲੱਗੀ ਆ, ਲੋਕ ਜਿਨ੍ਹਾਂ ਦੇ ਕੋਲ ਜਿੰਨੀ ਟੈਂਕੀ ਹੈ, ਕੋਈ ਜਿੰਨੀ ਜਿਹਦੇ ਕੋਲ ਕੋਈ ਛਟੀਆਂ ਨੇ, ਭੱਜ ਭੱਜ ਕੇ ਲੈ ਕੇ ਆਏ ਆ।
ਹਾਂਜੀ, ਇਹ ਆਪਣੇ ਵੀ ਇਹ ਤਾਂ ਆਏ ਸੀ, ਬਹੁਤ ਬਹੁਤ ਹੀ ਮਦਦ ਕੀਤੀ।
ਹੂੰ
ਨਹੀਂ ਤਾਂ ਇੱਥੇ ਸਾਰੇ ਆ ਢਾਣੀਆਂ ਢੂਣੀਆਂ ਤੁਸੀਂ ਵੇਖ ਲਓ ਜੀ, ਢਾਣੀਆਂ ਨੂੰ ਵੀ ਅੱਗ ਪੈ ਜਾਣੀ ਸੀ, ਪਰ ਸਾਡੇ ਪਿੰਡ ਨੇ ਨਾਲ ਦੇ ਪਿੰਡਾਂ ਨੇ ਬਹੁਤ ਹੀ ਹਿੰਮਤ ਕੀਤੀ, ਕੋਈ ਵੀ ਘਰਾਂ 'ਚ ਨਹੀਂ ਰਿਹਾ, ਸਾਰੇ ਹੀ ਇੱਥੇ ਆ ਗਏ ਜੀ।
ਹੂੰ। ਅੱਛਾ, ਸਾਰੇ ਇੱਥੇ ਪਹੁੰਚ ਗਏ ਸੀ ਪਹਿਲਾਂ।
ਹਾਂ, ਸਾਰੇ ਹੀ ਇੱਥੇ ਆ ਗਏ ਜੀ, ਜਿੰਨੇ ਵੀ ਸਾਡੇ ਪਿੰਡ ਦੇ ਸੀ, ਆਂਢ ਗੁਆਂਢ ਪਿੰਡ ਸੀ, ਸਾਰੇ ਇੱਥੇ ਆ ਗਏ ਵੀ ਆਪਾਂ ਚਲੋ ਦਵਾ।
ਸੂਆ ਨਾਲ ਲੱਗਦਾ, ਇਹ ਵੀ ਫਾਇਦਾ ਹੋ ਜਾਂਦਾ।
ਹਾਂ, ਇਹ ਬਚਤ ਹੋ ਗਈ ਜੀ, ਨਾਲ ਦੇ ਖੇਤ ਬਚ ਗਏ ਤੇ ਚਲੋ ਇੱਥੇ ਥਾਂ ਕਵਰ ਹੋ ਗਿਆ, ਘਟ ਗਿਆ, ਤਾਂ ਕਰਕੇ ਬਚਤ।
ਹਾਂ। ਹੂੰ।
ਨਹੀਂ ਤਾਂ ਸਮਝੋ ਵੀ ਇਹ ਪਿੰਡ ਤੱਕ ਜਾਣੀ ਸੀ ਅੱਗ ਜੀ।
ਇਹ ਉਧਰੋਂ ਆਈ ਆ ਬਈ ਫਿਰ? ਹੂੰ
ਹਾਂ, ਇਹ ਪਿੰਡ ਤੋਂ ਆਈ ਹੈ ਜੀ, ਆਹ ਪਿੰਡ ਰਹਿ ਜਾਂਦਾ ਨਾਲ ਆਪਣਾ, ਹੱਦ ਦੇ ਨੇੜੇ ਹੀ ਰਹਿ ਜਾਂਦਾ ਖੇਤ ਇਹ।
ਹੂੰ।
ਇਹ ਇਹ ਸਾਢੇ ਕੁ ਦਸ ਦੀ ਗੱਲ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਆ ਬਈ ਇਹ? ਅੱਛਾ, ਸਵੇਰੇ ਸਾਢੇ ਕੁ ਦਸ ਵਜੇ।
ਹਾਂ, ਸੁਬਾਹ ਹੀ ਸਾਢੇ ਦਸ ਕੁ ਦੀ ਗੱਲ ਹੈ।
ਗਰਮੀ ਗੁਰਮੀ ਵੀ ਬਹੁਤ ਆ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਫਰਕ ਹੈ, ਕਿਉਂਕਿ ਅੱਗ ਫਿਰ ਵੱਧਦੀ ਵੀ ਜਾਂਦੀ ਹੈ, ਰੁਕਦੀ ਹੈ ਨਹੀਂ।
ਨਹੀਂ, ਉਹ ਦੋ ਦਿਨ ਹਵਾ ਹੀ ਹਨੇਰ ਬਹੁਤ ਚੱਲਿਆ ਜੀ ਨਾ।
ਹਾਂ, ਜਿਹੜਾ ਤੂਫਾਨ ਜਿਹਾ ਆਇਆ ਪਿਛਲੇ ਦਿਨਾਂ 'ਚ।
ਹਾਂ, ਉਹਦੇ ਕਾਰਨ ਹੀ, ਹਨੇਰ ਕਾਰਨ ਹੀ ਬਾਹਲੀ ਤੁਰ ਪਈ ਇੱਕਦਮ ਹੀ, ਇੰਨੀ ਜੀ ਕੰਟਰੋਲ 'ਚ ਹੀ ਨਹੀਂ ਹੋਈ, ਕਿਉਂਕਿ ਲਾਟ ਹੀ ਇੰਨੀ ਸੀ, ਕੋਈ ਨੇੜੇ ਨਹੀਂ ਹੋਇਆ ਜਾਂਦਾ ਸੀ।
ਹਾਂ। ਹੂੰ।
ਅਗਲਾ ਕਹੇ ਫਿਰ ਆਪਾਂ ਵੀ ਕਹਿੰਦੇ ਹਾਂ ਵੀ ਆਪਦੀ ਜਾਨ ਨਾਲੋਂ ਚਲੋ ਫਸਲ ਤਾਂ ਫੇਰ ਵੀ ਆ ਜੂਗੀ।
ਨਹੀਂ, ਇਹ ਤਾਂ ਹੈ, ਪਰ ਤੁਸੀਂ ਆਪਦਾ ਜਦੋਂ ਬੰਦੇ ਦਾ ਇੱਕ ਵਾਰ ਦੇਖਦਾ, ਬੰਦੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਜਦੋਂ ਹੁਣ ਇਹੀ ਚੀਜ਼ ਤੁਸੀਂ ਪਾਲੀ ਹੋਵੇ ਪੁੱਤਾਂ ਵਾਂਗੂ, ਹਨਾ, ਇੱਥੇ ਆ ਕੇ ਤੁਸੀਂ ਰੋਜ਼ ਆਪਦਾ ਦਿਨ ਸਾਰਾ ਇੱਥੇ ਕੱਢਦੇ ਹੋ, ਧੁੱਪੇ ਸੜਦੇ ਹੋ, ਸਾਰਾ ਕੰਮ ਕਰਦੇ ਹੋ।
ਉਹ ਤਾਂ ਨਿਕਲੀ। ਹਾਂਜੀ ਹਾਂਜੀ। ਸਾਨੂੰ ਤਾਂ ਜੀ ਸੂਆ ਵੀ ਨਹੀਂ ਟੱਪਣ ਦਿੱਤਾ, ਕਿਉਂਕਿ ਸੂਏ ਦੇ ਪਰਲੇ ਪਾਸੇ ਸਾਨੂੰ ਅੱਗ ਨੇ ਘੇਰ ਲਿਆ, ਕਿਉਂਕਿ ਲਾਟ ਹੀ ਇੰਨੀ ਸੀ ਪਰਲੇ ਪਾਸੇ ਨੂੰ ਵੀ ਉਹ ਤੋਂ ਪਰਾਂ ਹੀ ਸਾਨੂੰ ਤਾਂ ਘੇਰ ਲਿਆ।
ਹੂੰ।
ਸਾਨੂੰ ਤਾਂ ਇੱਧਰੋਂ ਉਦੋਂ ਬਾਅਦ ਚ ਆਏ ਆ ਜਦੋਂ ਸਾਡੀ ਮੱਚ ਗਈ।
ਅੱਛਾ, ਉਦੋਂ ਬਾਅਦ ਆਏ, ਜਦੋਂ ਆਏ ਉਦੋਂ ਨੂੰ ਮੱਚੀ ਪਈ ਸਾਰੀ।
ਨਹੀਂ ਜੀ, ਅਸੀਂ ਪਰਲੇ ਪਾਸੇ ਜੀ, ਅੱਗ ਹੀ ਇੰਨੀ ਤੇਜ਼ ਸੀ ਜੀ, ਸਾਨੂੰ ਪਰਾਂ ਹੀ ਰੋਕਤਾ ਵੀ ਉਰਲੇ ਪਾਰ ਟੱਪਣ ਹੀ ਨਹੀਂ ਦਿੱਤਾ ਜੀ ਸਾਨੂੰ, ਸੂਏ ਦੇ ਪਰਲੇ ਪਾਰ ਹੀ ਰੋਕਤਾ।
ਹੂੰ ਹੂੰ।
ਚਲੋ ਹੁਣ ਪਰਮਾਤਮਾ ਸ਼ੁਕਰ ਹੈ ਵੀ ਸਾਰੇ ਕੁਝ ਹੋ ਗਿਆ ਔਰ ਚਲੋ ਰੁਪਏ ਤੁਹਾਨੂੰ, ਚਲੋ ਜਿੰਨੀ ਕੁ ਮਦਦ ਹੋ ਸਕਦੀ ਲੋਕਾਂ ਨੇ ਕੀਤੀ, ਹਨਾ।
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਬਾਈ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਹੁਣ ਅਸੀਂ ਵੀ ਗਾਂਹ ਵੀ ਕਹਿੰਦੇ ਹਾਂ ਬਾਈ, ਸਾਡੇ ਇਸ ਬਾਈ ਨੇ ਮੇਰੇ ਤੇ ਵੀਡੀਓ ਤੇ ਵੀਡੀਓ ਤੇ ਆਪਦੇ ਅਕਾਊਂਟ ਨੰਬਰ ਫੇਕ ਚਲਾ ਕੇ ਤੇ ਪੈਸੇ ਪਵਾਈ ਜਾਂਦੇ ਆਪਦੇ ਖਾਤੇ 'ਚ।
ਨਾਲ ਆ ਜਾਓ ਬਈ ਤੁਸੀਂ ਵੀ।
ਬਾਈ ਉਹਦਾ ਮਾੜਾ ਜਿਹਾ ਆਪਦਾ ਖਿਆਲ ਰੱਖੋ ਵੀਰੇ, ਅਸੀਂ ਇਹੀ ਕਹਿੰਦੇ ਹਾਂ।
ਇਹੀ ਗੱਲ ਹੈ, ਅਸੀਂ ਵੀ ਇਹ ਗੱਲ ਜ਼ਰੂਰ ਕਹਾਂਗੇ। ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਹੁਣ ਜਿਹਦਾ ਦਿਮਾਗ ਹੀ ਫਿਰਿਆ ਹੋਇਆ, ਜਿਹਨੇ ਸੋਚਿਆ ਵੀ ਮੈਂ ਤਾਂ ਫਰੋਡਗਿਰੀ ਕਰਨੀ ਹੈ, ਬਹੁਤ ਲੋਕ ਨੇ ਰੁਪਿਆ ਬਣਾਈ ਜਾਂਦੇ ਨੇ, ਅਕਾਊਂਟ ਨੰਬਰ ਆਪਦਾ ਦੇ ਦਿੰਦੇ ਨੇ, ਵੀਡੀਓ ਵਿਚਾਰੇ ਇਹਨਾਂ ਦੀ ਪਾ ਦਿੰਦੇ ਨੇ। ਤਾਂ ਇਹੋ ਜਿਹੇ ਲੋਕ ਜਿਹੜੇ ਆ ਉਹ ਮਾੜਾ ਮੋਟਾ ਸੋਚਣ ਕਿ ਰੁਪਿਆ ਕਿਹੜਾ ਨਾਲ ਜਾਣਾ, ਜਾਂ ਜਿੰਨਾ ਰੁਪਿਆ ਬਣੂ ਸਾਰੀ ਜ਼ਿੰਦਗੀ ਨਿਕਲ ਜੂ ਇੰਨੇ ਨਾਲ। ਇਹ ਗੱਲਾਂ ਸੋਚਣੀਆਂ ਪੈਣਗੀਆਂ। ਤੁਸੀਂ ਆਹ ਦੇਖੋ, ਆਹ ਬਾਈ ਤੋਂ ਬੋਲਿਆ ਨਹੀਂ ਜਾਂਦਾ। ਬਾਈ ਜਿਹੜਾ ਤੁਸੀਂ ਦੇਖੋ ਕਿ ਡਿਸੇਬਲ ਨੇ ਥੋੜ੍ਹੇ ਜਿਹੇ ਬੋਲਣ ਤੋਂ ਕਿੰਨਿਓ, ਠੀਕ ਹੈ, ਵੱਡੇ ਭਰਾ ਨੇ ਤੇ ਛੋਟੇ ਭਰਾ ਨੇ, ਦੋਨੋਂ ਭਰਾ ਨੇ ਆਪਸ 'ਚ। ਤਾਂ ਮੇਨਲੀ ਗੱਲ ਇਹੀ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਕੁਦਰਤੀ ਕਰੋਪੀ ਹੋ ਗਈ, ਕੁਦਰਤ ਦੀ ਕਰੋਪੀ ਕੁਛ ਨਹੀਂ ਹੁੰਦੀ ਹੁੰਦੀ, ਬੰਦਾ ਹੀ ਕੁਦਰਤ ਦੇ ਨਾਲ ਪੰਗੇ ਲੈਂਦਾ, ਫਿਰ ਕੁਦਰਤ ਉਹਦਾ ਜਵਾਬ ਦਿੰਦੀ ਹੈ। ਹੁਣ ਤੁਸੀਂ ਦੇਖੋ, ਇਸ ਵਾਰ ਇਹ ਕਿਹਾ ਜਾ ਰਿਹਾ ਕਿ ਜਿਹੜੀ ਮੌਨਸੂਨ ਆਊਗੀ ਬਹੁਤ ਜ਼ਿਆਦਾ ਆਉਣੀ ਹੈ। ਦੋ ਸਾਲ ਪਹਿਲਾਂ ਹੜ੍ਹ ਆ ਕੇ ਹਟੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਹੋ ਸਕਦਾ ਕਿ ਹੜ੍ਹ ਆਉਣ। ਕਿਉਂ ਕਹਿ ਰਹੇ ਹਾਂ ਅਸੀਂ? ਕਿਉਂਕਿ ਜਿੰਨੀ ਜ਼ਿਆਦਾ ਪਹਾੜਾਂ ਦੇ ਵਿੱਚ ਇਨਫਰਾਸਟਰਕਚਰ ਹੋ ਰਿਹਾ, ਜਿੰਨਾ ਜ਼ਿਆਦਾ ਉੱਥੇ ਕੁਛ ਬਣ ਰਿਹਾ ਹੈਗਾ, ਉਹਦਾ ਅਸਰ ਕੀ ਹੈ ਫਿਰ? ਜਿਵੇਂ ਆਪਾਂ ਕਹਿੰਦੇ ਕਿ ਨੱਕ 'ਚ ਦਮ ਕਰਤਾ, ਅਸੀਂ ਧਰਤੀ ਦੇ ਨੱਕ 'ਚ ਦਮ ਕੀਤਾ ਹੋਇਆ ਤੇ ਸਾਹ ਤਾਂ ਫਿਰ ਉਹਨੇ ਹੁਣ ਕਿਤੋਂ ਲੈਣਾ ਹੀ ਹੈ। ਤੇ ਫਿਰ ਜਦੋਂ ਕੁਦਰਤ ਆਪਦਾ ਰੰਗ ਦਿਖਾਉਂਦੀ ਹੈ ਤੇ ਫਿਰ ਬੰਦੇ ਦੀਆਂ ਕੀਤੀਆਂ ਕਰਾਈਆਂ ਤਾਂ ਪਾਣੀ ਫਿਰ ਜਾਂਦਾ। ਤਾਂ ਅਸੀਂ ਅੱਜ ਪਹੁੰਚੇ ਹਾਂ ਪਿੰਡ ਸੋਥਾ ਦੇ ਵਿੱਚ, ਜਿੱਥੇ ਆ ਬਾਈਆਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ ਤੇ ਜਿਹੜੇ ਬਾਈ ਨੇ ਸਾਨੂੰ ਇਹਨਾਂ ਨਾਲ ਮਿਲਾਇਆ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਬਹੁਤ ਲੋਕ ਜਿਹੜੇ ਨੇ ਮਦਦ ਕਰ ਰਹੇ ਨੇ। ਅਸੀਂ ਪਹਿਲਾਂ ਮੋਗੇ ਜਾ ਕੇ ਆਏ ਹਾਂ, ਮਤਲਬ ਇੱਕ ਸਾਰਾ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਦੇਖੋ ਲੋਕਾਂ ਦੇ ਨਾਲ ਖੜ੍ਹਨ ਦਾ ਟਾਈਮ ਹੈ ਹੁਣ। ਅਸੀਂ ਬਹੁਤ ਜ਼ਿਆਦਾ ਗੱਲਾਂ ਬਹਿ ਕੇ ਔਨਲਾਈਨ ਕਰ ਲੈਂਦੇ ਹਾਂ, ਪਰ ਆ ਕੇ ਦੇਖੋ ਜਿੰਨਾ ਲੋਕਾਂ ਨੇ ਪਿੰਡੇ 'ਤੇ ਹੰਢਾਇਆ ਸਭ ਕੁਛ, ਬਹੁਤ ਔਖਾ ਹੁੰਦਾ ਹੈਗਾ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਸੋਥਾ ਪਿੰਡ।